ਸਤਿ ਸ਼੍ਰੀ ਅਕਾਲ, News18 Punjab Haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਖੁਸ਼ੋ ਸੰਧੂ ਤਾਂ ਸੱਤ ਵਾਲੀਆਂ ਖਬਰਾਂ ਲੈ ਕੇ ਹਾਜ਼ਰ ਹਾਂ। ਸ਼ੁਰੂਆਤ ਕਰਾਂਗੇ ਬੁਲੇਟਿਨ ਦੀ। ਸਭ ਤੋਂ ਪਹਿਲਾਂ ਇੱਕ ਇਸ ਵੇਲੇ ਦੀ ਅਹਿਮ ਖਬਰ ਤੋਂ। PU senate ਮਾਮਲੇ 'ਚ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਦਾ ਬਿਆਨ ਆਇਆ ਹੈ। ਉਹਨਾਂ ਨੇ ਕਿਹਾ ਕਿ PU ਚੋਣਾਂ ਦੀ ਤਰੀਕ ਦਾ ਜਲਦੀ ਐਲਾਨ ਹੋਏਗਾ, ਅਗਲੇ ਕੁਝ ਦਿਨਾਂ ਦੇ ਵਿੱਚ ਨੋਟੀਫਿਕੇਸ਼ਨ ਜਾਰੀ ਹੋਏਗਾ, ਇਹ ਰਵਨੀਤ ਬਿੱਟੂ ਦਾ ਕਹਿਣਾ ਹੈ। senate ਚੋਣਾਂ ਕਰਾਉਣ ਦੇ ਲਈ PU ਦੇ ਵਿੱਚ ਧਰਨਾ ਲੱਗਿਆ ਹੋਇਆ ਹੈ। ਦੱਸਦੇ ਕਿ ਪਿਛਲੇ ਕਈ ਦਿਨਾਂ ਤੋਂ ਧਰਨੇ ਤੇ ਸਟੂਡੈਂਟਸ, ਵਿਦਿਆਰਥੀ ਬੈਠੇ ਹੋਏ ਨੇ ਔਰ ਪੜ੍ਹਾਈ ਖਰਾਬ ਹੋ ਰਹੀ ਹੈ। ਅਠਾਰਾਂ ਉੱਨੀ ਨਵੰਬਰ ਨੂੰ ਐਗਜ਼ਾਮ ਸਨ, ਪਰ ਉਹ ਵੀ ਮੁਲਤਵੀ ਕਰ ਦਿੱਤੇ ਗਏ, ਅੱਗੇ ਪਾ ਦਿੱਤੇ ਗਏ ਔਰ ਅਜੇ ਵੀ ਉਹ ਐਗਜ਼ਾਮ ਕਦੋਂ ਹੋਣਗੇ ਕੋਈ ਨਹੀਂ ਪਤਾ, ਜਾਣਕਾਰੀ ਜਿਹੜੀ ਹੈ ਸਾਹਮਣੇ ਨਹੀਂ ਆਈ। ਤਾਂ ਕੁੱਲ ਮਿਲਾ ਕੇ ਜਲਦੀ ਹੀ ਜਿਹੜੀਆਂ ਤਰੀਕਾਂ ਦਾ ਐਲਾਨ ਕੀਤਾ ਜਾਏਗਾ, ਇਹ ਕਿਹਾ ਗਿਆ ਹੈ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਦੇ ਵੱਲੋਂ। ਉਹਨਾਂ ਨੇ ਭਰੋਸਾ ਦਿਵਾਇਆ ਹੈ। ਬੀਜੇਪੀ ਦੇ ਦੱਸਦੀ ਕਿ ਵੱਡੇ ਆਗੂ ਨੇ ਔਰ ਸੈਂਟਰ ਦੇ ਵਿੱਚ ਮਿਨਿਸਟਰ ਨੇ, ਪਰ ਕੁੱਲ ਮਿਲਾ ਕੇ ਜੇਕਰ ਵਿਦਿਆਰਥੀਆਂ ਦੀ ਗੱਲ ਕੀਤੀ ਜਾਵੇ, ਉਹਨਾਂ ਦਾ ਕਹਿਣਾ ਹੈ ਕਿ ਇੰਨਾ ਸਮਾਂ ਕਿਉਂ ਲੱਗ ਰਿਹਾ ਸੀ, ਲਗਾਤਾਰ ਧਰਨੇ ਤੇ ਬੈਠੇ ਹੋਏ ਆ, ਤਾਂ ਤਰੀਕਾਂ ਜਿਹੜੀਆਂ ਨੇ ਐਲਾਨ ਦਿੱਤੀਆਂ ਜਾਣ। ਔਰ ਇੰਨਾ ਇਹ ਵੀ ਜ਼ਿਕਰ ਜ਼ਰੂਰ ਕਰਾਂਗੇ ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਬੀਤੇ ਤੋਂ ਬੀਤੇ ਦਿਨ ਜਿਹੜੇ ਮੀਟਿੰਗ ਹੁੰਦੀ ਹੈ ਉਸ ਦੇ ਵਿੱਚ ਕਿਸਾਨ ਆਗੂ ਪਹੁੰਚਦੇ ਨੇ, ਹੋਰ ਜਿਹੜੇ ਅਸੀਂ ਕਹਿ ਸਕਦੇ ਹਾਂ ਬੁੱਧੀਜੀਵੀ, ਉਹਨਾਂ ਦੇ ਵੱਲੋਂ ਸ਼ਮੂਲੀਅਤ ਕੀਤੀ ਗਈ, ਤਾਂ ਵੱਡੀ ਮੀਟਿੰਗ ਹੋਈ ਔਰ ਉਸ ਮੀਟਿੰਗ ਦੇ ਵਿੱਚੋਂ ਇਹ ਫੈਸਲਾ ਹੋਇਆ ਕਿ ਛੱਬੀ ਨਵੰਬਰ ਨੂੰ PU ਬੰਦ ਹੋਏਗੀ ਔਰ ਵੱਡਾ ਜਿਹੜਾ ਅਸੀਂ ਸੰਘਰਸ਼ ਹੈ ਉਸ ਦਿਨ ਉਲੀਕਾਂਗੇ। ਕੁੱਲ ਮਿਲਾ ਕੇ ਲਗਾਤਾਰ ਪ੍ਰਦਰਸ਼ਨ ਜਿਹੜੇ ਨੇ ਉਹ ਹੋ ਰਹੇ ਨੇ ਔਰ ਉਸ ਨੂੰ ਲੈ ਕੇ ਧਰਨਾ ਜਿਹੜਾ ਹੈ ਲਗਾਤਾਰ ਜਾਰੀ। ਤਾਂ ਵਿਦਿਆਰਥੀਆਂ ਦਾ ਸਾਫ਼ ਤੌਰ ਤੇ ਕਹਿਣਾ ਕਿ ਸਿਰਫ ਤਰੀਕਾਂ ਜਿਹੜੀਆਂ ਨੇ ਉਹ ਬਾਕੀ ਨੇ, ਤਾਂ ਤਰੀਕਾਂ ਦਾ ਐਲਾਨ ਕਰ ਦਿੱਤਾ ਜਾਵੇ, ਕੁਝ ਹੋਰ ਵੀ ਮੰਗਾਂ ਨੇ। ਹਾਲਾਂਕਿ ਇਹ ਵੀ ਦੱਸ ਦਈਏ ਕਿ ਮੀਟਿੰਗ ਜਿਹੜੀ ਹੈ ਉਹ ਵਿਦਿਆਰਥੀਆਂ ਦੇ ਨਾਲ ਜਾਂ ਜਿਹੜੇ ਪ੍ਰਦਰਸ਼ਨ ਕਰ ਰਹੇ ਨੇ ਵਿਦਿਆਰਥੀ, ਉਹਨਾਂ ਆਗੂਆਂ ਦੇ ਨਾਲ, ਸਟੂਡੈਂਟ ਜਿਹੜੇ ਆਗੂ ਨੇ ਉਸ ਪ੍ਰਦਰਸ਼ਨ ਦੇ, ਉਹਨਾਂ ਦੇ ਨਾਲ ਮੀਟਿੰਗ ਹੋਈ ਸੀ, ਪਰ ਉਹ ਸਿਰੇ ਨਹੀਂ ਚੜੀ, ਉਹ ਸਿੱਟਾ ਜਿਹੜਾ ਹੈ ਉਸ ਦੇ ਵਿੱਚ ਨਹੀਂ ਨਿਕਲਿਆ। ਔਰ ਉਸ ਤੋਂ ਬਾਅਦ ਇੱਕ ਵੱਡੀ ਮੀਟਿੰਗ ਹੋਈ ਹੈ ਪਿਛਲੇ ਦਿਨਾਂ ਦੇ ਵਿੱਚ, ਜਿਸ ਦੇ ਵਿੱਚ ਇਹ ਐਲਾਨ ਹੋਇਆ ਕਿ ਛੱਬੀ ਨਵੰਬਰ ਨੂੰ ਜਿਹੜਾ ਹੈ ਉਹ PU ਨੂੰ ਬੰਦ ਰੱਖਿਆ ਜਾਏਗਾ ਔਰ ਕੁੱਲ ਮਿਲਾ ਕੇ ਵੱਡਾ ਸੰਘਰਸ਼ ਉਲੀਕਣ ਨੂੰ ਲੈ ਕੇ ਵੀ ਚੇਤਾਵਨੀ ਦਿੱਤੀ ਗਈ ਹੈ। ਤਾਂ ਲਗਾਤਾਰ ਇਹ ਮੁੱਦਾ ਜਿਹੜਾ ਹੈ ਉਹ ਭਖਿਆ ਹੋਇਆ ਹੈ ਔਰ ਵਿਦਿਆਰਥੀ ਬੈਠੇ ਹੋਏ ਨੇ ਪ੍ਰਦਰਸ਼ਨ ਤੇ। ਅਜਿਹੇ ਦੇ ਵਿੱਚ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਦਾ ਬਿਆਨ ਆਉਂਦਾ ਹੈ। ਉਹਨਾਂ ਨੇ ਕਿਹਾ ਕਿ ਜਲਦੀ ਤਰੀਕਾਂ ਦਾ ਐਲਾਨ ਜਿਹੜਾ ਹੈ ਉਹ ਕੀਤਾ ਜਾਏਗਾ, ਅਗਲੇ ਕੁਝ ਦਿਨਾਂ ਦੇ ਵਿੱਚ ਨੋਟੀਫਿਕੇਸ਼ਨ ਜਾਰੀ ਹੋਏਗਾ। ਪਰ ਸਵਾਲ ਉੱਥੇ ਦਾ ਉੱਥੇ ਖੜਾ ਹੈ ਕਿ ਆਖਰਕਾਰ ਕਿੰਨੇ ਦਿਨ ਦੇ ਵਿੱਚ, ਕਿਉਂਕਿ ਜੇਕਰ ਗੱਲ ਕੀਤੀ ਜਾਵੇ ਜਿਸ ਤਰੀਕੇ ਦਸ ਤਰੀਕ ਨੂੰ ਇੱਕ ਵੱਡਾ ਜਿਹੜਾ ਪ੍ਰਦਰਸ਼ਨ ਅਸੀਂ ਕਹਿ ਸਕਦੇ ਹਾਂ ਵੇਖਣ ਨੂੰ ਮਿਲਿਆ, ਜਿਸ ਤਰੀਕੇ ਵੱਖੋ-ਵੱਖ ਥਾਈਂ ਤੋਂ ਲੋਕ ਔਰ ਅਸੀਂ ਕਹਿ ਸਕਦੇ ਕਿੱਤਿਆਂ ਦੇ ਨਾਲ ਸੰਬੰਧਿਤ ਲੋਕ ਇੱਥੇ ਪਹੁੰਚੇ ਸੀ, ਵਿਦਿਆਰਥੀ ਸਨ ਵੱਖੋ-ਵੱਖ ਹੋਰ ਕਾਲਜਿਸ ਦੇ, ਔਰ ਵੱਡਾ ਸੰਘਰਸ਼ ਅਸੀਂ ਕਹਿ ਸਕਦੇ ਹਾਂ ਉਲੀਕਣ ਨੂੰ ਲੈ ਕੇ ਤਸਵੀਰ ਕੁੱਲ ਮਿਲਾ ਕੇ ਨਜ਼ਰ ਵੀ ਆਈ ਸੀ। ਹਾਲਾਂਕਿ ਉਸ ਤੋਂ ਬਾਅਦ ਪੁਲਿਸ ਦੇ ਵੱਲੋਂ ਜਿਹੜੀ ਕਾਰਵਾਈ ਹੈ ਉਹ ਵੀ ਕੀਤੀ ਗਈ, ਪਰਚਾ ਵੀ ਦਰਜ ਕੀਤਾ ਗਿਆ ਔਰ ਕੁੱਲ ਮਿਲਾ ਕੇ ਤਸਵੀਰਾਂ ਇਹ ਦਿਖਾ ਰਹੇ ਹਾਂ ਤੁਹਾਨੂੰ ਉਸ ਦਿਨ ਦੀਆਂ ਜਿਸ ਦਿਨ ਪ੍ਰਦਰਸ਼ਨ ਹੋਇਆ ਸੀ। ਪਰ ਉਸ ਤੋਂ ਬਾਅਦ ਲਗਾਤਾਰ ਵਿਦਿਆਰਥੀ ਜਿਹੜੇ ਨੇ ਉਹ ਧਰਨੇ ਤੇ ਬੈਠੇ ਹੋਏ ਨੇ। ਮੰਗ ਇੱਕੋ ਹੀ ਹੈ ਕਿ senate ਚੋਣਾਂ ਦਾ ਜਿਹੜਾ ਤਰੀਕਾਂ ਦਾ ਐਲਾਨ ਹੈ ਉਹ ਜਲਦੀ ਹੋਵੇ ਔਰ ਇਹ ਮੁੱਦਾ ਅਜੇ ਭਖਿਆ। ਔਰ ਕੱਲ ਦੀ ਗੱਲ ਕੀਤੀ ਜਾਵੇ ਤਾਂ ਇੱਕ ਹੋਰ ਖਰੜਾ ਜਿਹੜਾ ਸਾਹਮਣੇ ਆਇਆ ਸੀ ਜਿਸ ਨੂੰ ਲੈ ਕੇ ਚੰਡੀਗੜ੍ਹ ਜਿਹੜਾ ਹੈ ਪੰਜਾਬ ਦਾ ਹੀ ਹੈ, ਇਹ ਵਾਰ-ਵਾਰ ਇੱਕੋ ਹੀ ਆਵਾਜ਼ ਉੱਠਦੀ ਨਜ਼ਰ ਆਈ।
ਪੰਜਾਬ ਯੂਨੀਵਰਸਿਟੀ ਦੀਆਂ ਇਲੈਕਸ਼ਨਾਂ ਦੀ, ਉਹ ਵੀ ਮੈਂ ਤੁਹਾਨੂੰ ਜ਼ਿੰਮੇਵਾਰੀ ਨਾਲ ਕਹਿ ਰਿਹਾ ਵੀ ਅਗਲੇ ਕੁਝ ਦਿਨਾਂ 'ਚ ਕੁਝ ਦਿਨਾਂ 'ਚ ਜਿਹੜੀ ਆ ਉਹ ਡੇਟ ਆ ਡਿਕਲੇਅਰ ਹੋ ਜਾਏਗੀ। ਇਸ ਦੇ ਬਾਰੇ ਵੀ ਜਿਹੜੀ ਸਾਡੀ ਲੀਡਰਸ਼ਿਪ ਆ ਉਹ ਕਲੈਰਿਟੀ ਨਾਲ ਉਹਨਾਂ ਨਾਲ ਗੱਲ ਹੋਈ ਆ, ਤੇ ਮੈਂ ਇਹ ਕਿਉਂਕਿ ਟਾਈਮ ਦੇਣਾ ਠੀਕ ਗੱਲ ਨਹੀਂ ਗੀ ਮੇਰੇ ਵੱਲੋਂ, ਪਰ ਇਹਦੀ ਵੀ ਜਿਵੇਂ ਆਹ ਕਲੈਰਿਟੀ ਆਈ ਆ ਉਸੇ ਤਰੀਕੇ ਨਾਲ ਮੈਨੂੰ ਲੱਗਦਾ ਮੰਡੇ ਟਿਊਜ਼ਡੇ ਨੂੰ ਬਿਲਕੁਲ ਉਹਦੀ ਡੇਟਸ ਦੀ ਕਲੈਰਿਟੀ ਵੀ ਆ ਜਿਹੜੀ ਇਲੈਕਸ਼ਨ ਦੀ, ਉਹ ਵੀ ਯੂਨੀਵਰਸਿਟੀ ਦੀ ਆ ਜਾਏਗੀ।
ਤਾਂ ਰਵਨੀਤ ਬਿੱਟੂ ਸੋਮਵਾਰ ਮੰਗਲਵਾਰ ਦਾ ਜ਼ਿਕਰ ਕਰ ਰਹੇ ਨੇ। ਖੈਰ, ਅੱਗੇ ਵਧਾਂਗੇ। ਚੰਡੀਗੜ੍ਹ ਦੇ ਮੁੱਦੇ ਤੇ ਚੌਵੀ ਘੰਟਿਆਂ ਦੇ ਅੰਦਰ ਹੀ ਕੇਂਦਰ ਸਰਕਾਰ ਨੇ ਸਪਸ਼ਟੀਕਰਨ ਦਿੱਤਾ, ਜਿਸ ਤੇ ਮੁੱਖ ਮੰਤਰੀ ਮਾਨ ਨੇ ਤੰਜ ਕੱਸਿਆ। ਪਰ ਇਸ ਤੋਂ ਪਹਿਲਾਂ ਵਿਰੋਧੀਆਂ ਦੇ ਵੱਲੋਂ ਸਵਾਲ ਚੁੱਕਣ ਤੇ ਗ੍ਰਹਿ ਮੰਤਰਾਲੇ ਨੇ ਸਪਸ਼ਟੀਕਰਨ ਦੇ ਕੇ ਪੂਰੀ ਸਥਿਤੀ ਸਪਸ਼ਟ ਕਰ ਦਿੱਤੀ। ਇਹ ਰਿਪੋਰਟ।
ऐसे फैसले लेने की क्या ज़रूरत है जो बाद में वापस लेने पड़े।
ਮੁੱਖ ਮੰਤਰੀ ਭਗਵੰਤ ਮਾਨ ਦਾ ਇਹ ਬਿਆਨ ਚੰਡੀਗੜ੍ਹ ਦੇ ਮੁੱਦੇ ਨੂੰ ਲੈ ਕੇ ਬੀਜੇਪੀ ਦੇ ਵੱਲੋਂ ਲਏ ਯੂ ਟਰਨ ਤੋਂ ਬਾਅਦ ਸਾਹਮਣੇ ਆਇਆ, ਜਿਸ ਦੇ ਵਿੱਚ ਉਹਨਾਂ ਤੰਜ ਕੱਸਿਆ ਕਿ ਅਜਿਹੇ ਫੈਸਲੇ ਲੈਂਦੇ ਕਿਉਂ ਜੇ ਵਾਪਸ ਲੈਣੇ ਪੈਣ। ਦਰਅਸਲ ਬੀਤੇ ਦਿਨੀ ਕੇਂਦਰ ਸਰਕਾਰ ਵੱਲੋਂ ਚੰਡੀਗੜ੍ਹ ਨੂੰ ਆਰਟੀਕਲ ਦੋ ਸੌ ਚਾਲੀ ਤਹਿਤ ਲਿਆਉਣ ਅਤੇ ਇੱਕ ਸੌ ਇਕੱਤੀਵੇਂ ਸੰਵਿਧਾਨਿਕ ਸੋਧ ਦੇ ਟਵੀਟ ਨੇ ਪੰਜਾਬ ਦਾ ਸਿਆਸੀ ਮਾਹੌਲ ਭਖਾ ਦਿੱਤਾ। ਵਿਰੋਧੀ ਧਿਰਾਂ ਨੇ ਮੋਰਚਾ ਖੋਲ੍ਹਿਆ ਤਾਂ ਕੇਂਦਰ ਸਰਕਾਰ ਨੇ ਚੌਵੀ ਘੰਟੇ ਦੇ ਅੰਦਰ ਹੀ ਸਪਸ਼ਟੀਕਰਨ ਜਾਰੀ ਕੀਤਾ ਅਤੇ ਕਿਹਾ ਕਿ ਕੇਂਦਰ ਸਰਕਾਰ ਵੱਲੋਂ ਕੇਂਦਰ ਸ਼ਾਸਤ ਪ੍ਰਦੇਸ਼ ਚੰਡੀਗੜ੍ਹ ਲਈ ਕਾਨੂੰਨ ਬਣਾਉਣ ਦੀ ਪ੍ਰਕਿਰਿਆ ਨੂੰ ਸਰਲ ਬਣਾਉਣ ਦਾ ਪ੍ਰਸਤਾਵ ਇਸ ਸਮੇਂ ਕੇਂਦਰ ਸਰਕਾਰ ਦੇ ਪੱਧਰ ਤੇ ਵਿਚਾਰ ਅਧੀਨ ਹੈ। ਇਸ ਪ੍ਰਸਤਾਵ ਤੇ ਕੋਈ ਅੰਤਿਮ ਫੈਸਲਾ ਨਹੀਂ ਲਿਆ ਗਿਆ। ਇਹ ਪ੍ਰਸਤਾਵ ਕਿਸੇ ਵੀ ਤਰ੍ਹਾਂ ਚੰਡੀਗੜ੍ਹ ਦੀ ਸ਼ਾਸਨ ਪ੍ਰਣਾਲੀ ਜਾਂ ਪੰਜਾਬ ਜਾਂ ਹਰਿਆਣਾ ਦੇ ਚੰਡੀਗੜ੍ਹ ਦੇ ਨਾਲ ਰਵਾਇਤੀ ਸੰਬੰਧਾਂ ਨੂੰ ਨਹੀਂ ਬਦਲਦਾ। ਚੰਡੀਗੜ੍ਹ ਦੇ ਹਿੱਤਾਂ ਨੂੰ ਧਿਆਨ 'ਚ ਰੱਖਦੇ ਹੋਏ ਸਾਰੇ ਹਿੱਸੇਦਾਰਾਂ ਦੇ ਨਾਲ ਢੁਕਵੀਂ ਸਲਾਹ ਮਸ਼ਵਰੇ ਤੋਂ ਬਾਅਦ ਹੀ ਢੁਕਵਾਂ ਫੈਸਲਾ ਲਿਆ ਜਾਵੇਗਾ। ਅੱਗੇ ਲਿਖਦੇ ਨੇ, ਸੰਸਦ ਦੇ ਆਉਣ ਵਾਲੇ ਸਰਦ ਰੁੱਤ ਸੈਸ਼ਨ ਵਿੱਚ ਇਸ ਮਸਲੇ ਬਾਰੇ ਚਿੰਤਾ ਕਰਨ ਦੀ ਕੋਈ ਲੋੜ ਨਹੀਂ ਹੈ।
तो यहाँ गुरु साहब की शताब्दी मनाने में लगे हुए हैं, वो पता नहीं क्या क्या खेल करते रहते हैं पीछे से। तो गुरु साहब ही उनको शायद सुमत बख्श रहे हैं कि वो वापस ले रहे हैं। तो ऐसे फैसले लेने की क्या ज़रूरत है जो बाद में वापस लेने पड़े। तो पता नहीं कौन उनको सलाह देता है, लेकिन मैं तो यही अरदास कर सकता हूँ कि भगवान उनको सुमत बख्शे।
ਤੇ ਹੁਣ ਤੁਹਾਨੂੰ ਸੀਐਮ ਦਾ ਉਹ ਬਿਆਨ ਵੀ ਸੁਣਵਾ ਦਿੰਦੇ ਹਾਂ ਜੋ ਇਸ ਸਪਸ਼ਟੀਕਰਨ ਤੋਂ ਬਾਅਦ ਆਇਆ।
Congress party ਨੇ ਇਸੇ ਤਰੀਕੇ ਨਾਲ ਹਰ ਚੀਜ਼ ਪੰਜਾਬ ਦੀ ਹੌਲੀ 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 ਕਰਕੇ ਖੋਹੀ ਆ। ਪਰ ਮੈਂ ਕਲੀਅਰ ਕਰਦਾ, ਬਿਲਕੁਲ ਵੀ ਕੋਈ ਵੀ ਪਾਰਲੀਮੈਂਟ 'ਚ ਇਹ ਗੱਲ ਨਹੀਂ ਆ ਰਹੀ, ਨਾ ਇਹ ਤੇ ਕੋਈ ਅੱਗੇ ਕਿੰਤੂ ਪਰੰਤੂ ਆ। ਮੈਂ ਇਹ ਪਹਿਲਾਂ ਸਭ ਨੂੰ, ਸਾਰੇ ਜਿਹੜੇ ਪੋਲਿਟਿਕਸ ਕਰਨਾ ਚਾਹੁੰਦੇ ਆ, ਉਹਨਾਂ ਨੂੰ ਕਲੀਅਰ ਕਰਨਾ ਚਾਹੁੰਦਾ, ਇਹੋ ਜਿਹੀ ਬਿਲਕੁਲ ਕੋਈ ਗੱਲ।
ਉਧਰ ਪੰਜਾਬ ਬੀਜੇਪੀ ਦੇ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਨੇ ਸਪਸ਼ਟ ਕਰ ਦਿੱਤਾ ਕਿ ਪੰਜਾਬ ਭਾਜਪਾ ਹਰ ਹਾਲ 'ਚ ਸੂਬੇ ਦੇ ਨਾਲ ਖੜੀ ਹੈ। ਟਵੀਟ ਕਰਕੇ ਉਹਨਾਂ ਲਿਖਿਆ, ਕੇਂਦਰ ਸਰਕਾਰ ਦੇ ਟਵੀਟ ਨੇ ਸਪਸ਼ਟ ਕਰ ਦਿੱਤਾ ਕਿ ਚੰਡੀਗੜ੍ਹ ਦੇ ਮਸਲੇ 'ਚ ਲੋਕ ਸਭਾ ਦੇ ਸਰਦ ਰੁੱਤ ਸੈਸ਼ਨ 'ਚ ਕੋਈ ਬਿੱਲ ਨਹੀਂ ਲਿਆਂਦਾ ਜਾ ਰਿਹਾ। ਇਸ ਟਵੀਟ ਤੋਂ ਸਪਸ਼ਟ ਹੁੰਦਾ ਹੈ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਕੇਂਦਰ ਸਰਕਾਰ ਦਾ ਪੰਜਾਬ ਅਤੇ ਪੰਜਾਬੀਆਂ ਦੇ ਪ੍ਰਤੀ ਖਾਸ ਪਿਆਰ ਹੈ ਅਤੇ ਉਹਨਾਂ ਦੀ ਸੋਚ ਹਮੇਸ਼ਾ ਪੰਜਾਬ ਪੱਖੀ ਹੈ। ਪੰਜਾਬ ਦੇ ਪਾਣੀ ਦਾ ਮਸਲਾ ਹੋਵੇ, ਚੰਡੀਗੜ੍ਹ ਦਾ ਜਾਂ ਹੋਰ ਪੰਜਾਬ ਨਾਲ ਸੰਬੰਧਿਤ ਮੁੱਦੇ ਹੋਣ, ਪੰਜਾਬ ਬੀਜੇਪੀ ਹਮੇਸ਼ਾ ਪੰਜਾਬ ਦੇ ਨਾਲ ਖੜੀ ਸੀ, ਖੜੀ ਹੈ ਅਤੇ ਖੜੀ ਰਹੇਗੀ। ਭਾਵੇਂ ਕੇਂਦਰ ਸਰਕਾਰ ਨੇ ਆਪਣਾ ਸਪਸ਼ਟੀਕਰਨ ਦੇ ਦਿੱਤਾ ਹੈ, ਪਰ ਤੁਹਾਨੂੰ ਦੱਸ ਦਿੰਦੇ ਹਾਂ ਕਿ ਜੇਕਰ ਇੱਕ ਸੌ ਇਕੱਤੀਵਾਂ ਸੋਧ ਬਿੱਲ ਪਾਸ ਹੋਇਆ ਤਾਂ ਕੀ ਹੋਏਗਾ। ਸੋਧ ਬਿੱਲ ਹੋਣ ਤੇ ਚੰਡੀਗੜ੍ਹ ਦਾ ਸਟੇਟਸ ਬਦਲ ਜਾਵੇਗਾ। ਚੰਡੀਗੜ੍ਹ ਪ੍ਰਸ਼ਾਸਨ ਦਾ ਪੂਰਾ ਖਾਕਾ ਬਦਲਣਾ ਤੈਅ ਹੈ। ਸਿੱਧਾ ਕੇਂਦਰ ਦੇ ਕੋਲ ਵਿਧਾਨਿਕ ਸ਼ਕਤੀ ਚਲੀ ਜਾਵੇਗੀ। ਰਾਸ਼ਟਰਪਤੀ ਦੁਆਰਾ ਨਿਯੁਕਤ ਕੀਤੇ ਗਏ ਐਲਜੀ ਪ੍ਰਸ਼ਾਸਨ ਚਲਾਉਣਗੇ। ਦੇਸ਼ ਦੇ ਰਾਸ਼ਟਰਪਤੀ ਨੂੰ ਨਿਯਮ ਬਣਾਉਣ ਦਾ ਅਧਿਕਾਰ ਮਿਲੇਗਾ। ਨਵੇਂ ਨਿਯਮ ਬਣਾਉਣ ਅਤੇ ਪੁਰਾਣਿਆਂ 'ਚ ਸੋਧ ਕਰਨ 'ਚ ਆਸਾਨੀ ਹੋਏਗੀ। ਸੰਸਦ ਵੱਲੋਂ ਬਣਾਏ ਪੁਰਾਣੇ ਨਿਯਮ ਬਦਲੇ ਜਾ ਸਕਦੇ ਨੇ। ਅੰਡੇਮਾਨ ਨਿਕੋਬਾਰ ਤੇ ਲਕਸ਼ਦੀਪ ਦੀ ਤਰ੍ਹਾਂ ਯੂਟੀ ਬਣ ਜਾਵੇਗਾ। ਸਿਆਸੀ ਮਸਲਿਆਂ ਦੇ ਵਿੱਚ ਪੰਜਾਬ ਤੇ ਚੰਡੀਗੜ੍ਹ ਦੇ ਵਿਚਾਲੇ ਦੂਰੀ ਵਧੇਗੀ ਅਤੇ ਐਸਐਸਪੀ ਤੇ ਡੀਸੀ ਦੀ ਨਿਯੁਕਤੀ ਕੇਂਦਰ ਵੱਲੋਂ ਹੋਵੇਗੀ। ਡੈਸਕ ਤੋਂ ਬਿਊਰੋ ਰਿਪੋਰਟ, ਨਿਊਜ਼ ਅਠਾਰਾਂ ਪੰਜਾਬ। ਉਧਰ ਵਿਰੋਧੀ ਧਿਰਾਂ ਨੇ ਚੰਡੀਗੜ੍ਹ ਦੇ ਸਟੇਟਸ ਤੇ ਸੰਭਾਵੀ ਸੋਧ ਨੂੰ ਲੈ ਕੇ ਕੇਂਦਰ ਸਰਕਾਰ ਤੇ ਸਵਾਲ ਚੁੱਕੇ ਨੇ ਅਤੇ ਇਸ ਨੂੰ ਪੰਜਾਬ ਵਿਰੋਧੀ ਸਾਜ਼ਿਸ਼ ਕਰਾਰ ਦਿੱਤਾ ਹੈ।
चंडीगढ़ को लेकर जो सेंटिमेंट्स हैं पंजाब के अक्रॉस the section, चाहे किसी भी धर्म से जुड़ा आदमी, किसी पार्टी से जुड़ा, वो बड़ा स्पष्ट है कि चंडीगढ़ जो है पंजाब का इमोशनली, हिस्टोरिकल और लीगली हमारा अधिकार है, हमारी कैपिटल है। और मुझे लगता है अभी ये बहुत जल्द बात जल्दी ही केंद्र के समझ में आ गई, लेकिन हमको अभी होशियार रहना पड़ेगा, सतर्क रहना पड़ेगा। भाजपा की जो पॉलिटिक्स है वो बड़ी खतरनाक है।
ਸਾਡੀ ਯੂਨੀਵਰਸਿਟੀ ਨੂੰ ਸੈਂਟਰਲ ਯੂਨੀਵਰਸਿਟੀ ਬਣਾਉਣ ਦੀ ਕੋਸ਼ਿਸ਼ ਕੀਤੀ ਗਈ। ਸਾਡੀ ਯੂਨੀਵਰਸਿਟੀ ਨੂੰ ਜਿਹੜਾ ਪੰਜਾਬ ਯੂਨੀਵਰਸਿਟੀ ਨਾਮ ਹੈ, ਉਹਦੇ ਇਲੈਕਸ਼ਨ ਨਾ ਹੋਣ, ਉਹ ਭੰਗ ਕਰ ਦਿੱਤੇ ਗਏ। ਫਿਰ ਹੁਣ ਕਹਿਤਾ ਵੀ ਠੀਕ ਹੈ, ਸੈਨੇਟਰ ਸਿੰਡੀਕੇਟਸ ਰਹਿਣਗੇ, ਇਲੈਕਸ਼ਨ ਨਹੀਂ ਹੋਣ ਦੇ ਰਹੇ। ਕਿਉਂ ਬਈ? ਕਿਉਂਕਿ ਆਰਐਸਐਸ ਦੀ ਵਿਚਾਰਧਾਰਾ ਐਜੂਕੇਸ਼ਨ ਦੇ ਵਿੱਚ ਪਾਉਣੀ ਹੈ ਤਾਂ ਜੋ ਹੌਲੀ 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 ਪੰਜਾਬ ਤੇ ਅਸੀਂ ਕਬਜ਼ਾ ਕਰ ਸਕੀਏ। ਇਹ ਵੀਹ ਸਾਲ ਪਹਿਲਾਂ ਕੰਮ ਸ਼ੁਰੂ ਕਰ ਦਿੰਦੀ ਆਰਐਸਐਸ। ਸੋ ਹੁਣ ਇਹ ਸਾਥੋਂ ਖੋਹਣ ਦੀ ਸਾਜ਼ਿਸ਼ ਹੈ।
ਕਿ ਸ਼ਤਾਬਦੀ ਵਾਲੇ ਵਰ੍ਹੇ ਦੇ ਵਿੱਚ ਕੇਂਦਰ ਸਰਕਾਰ ਸੰਵਿਧਾਨ ਦੀ ਜਿਹੜੀ ਪ੍ਰਸਤਾਵਿਤ ਸੋਧ ਹੈ ਇੱਕ ਸੌ ਇਕੱਤਵੀਂ, ਉਹ ਲਿਆ ਕੇ ਤੇ ਚੰਡੀਗੜ੍ਹ ਦੇ ਪੰਜਾਬ ਦਾ ਜਿਹੜਾ ਕਲੇਮ ਹੈ ਪੱਕਾ ਖਤਮ ਕਰ, ਚੰਡੀਗੜ੍ਹ ਨੂੰ ਪੰਜਾਬ ਤੋਂ ਖੋਹਣ ਲੱਗੇ। ਮੈਂ ਸਮਝਦਾ ਇਸ ਤੋਂ ਵੱਡੀ ਬੇਇਨਸਾਫੀ ਕੋਈ ਹੋ ਨਹੀਂ ਸਕਦੀ।
ਜਿਹੜੇ ਕਿਸੇ ਨੂੰ ਨਿਹੱਥਾ ਕਰਨਾ ਹੋਵੇ, ਉਸ ਲਈ ਟਰਨ ਬਾਈ ਟਰਨ ਜਿਹੜਾ ਆ ਉਹਦਾ ਪ੍ਰਬੰਧ ਜਿਹੜਾ ਆ ਉਹ ਆਲੇ ਦੁਆਲੇ ਹੌਲਾ ਕੀਤਾ ਜਾਂਦਾ। ਪਹਿਲਾਂ ਭਾਖੜਾ ਡੈਮ ਦੇ ਵਿੱਚ ਕੀਤਾ, ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਢਹਿ ਢੇਰੀ ਕਰਕੇ ਹਰਿਆਣਾ ਵੱਖਰਾ ਕੀਤਾ ਤੇ ਫਿਰ ਯੂਨੀਵਰਸਿਟੀ ਨੂੰ ਇੱਕ ਤੋੜਨ ਦਾ ਯਤਨ ਕੀਤਾ, ਜਿਹੜਾ ਕਦੇ ਵੀ ਪੰਜਾਬ ਦੇ ਲੋਕਾਂ ਨੇ ਪੂਰਾ ਨਹੀਂ ਹੋਣ ਦੇਣਾ। ਤੇ ਇੱਕੋ ਦਿਨ ਲੋਕਾਂ ਨੂੰ ਕਾਲ ਦਿੱਤੀ ਤੇ ਲੱਖਾਂ ਲੋਕ ਉਸ ਇਕੱਠ ਦੇ ਵਿੱਚ ਪੁੱਜੇ ਸੀ। ਤੇ ਹੁਣ ਮੈਂ ਸਮਝਦਾ ਜਿਹੜਾ ਇਹ ਯਤਨ ਕੀਤਾ ਜਾ ਰਿਹਾ, ਇਹ ਪੰਜਾਬ ਨਾਲ ਸਿੱਧਾ ਧੱਕਾ।